ਫਰੈਂਡਸ, ਗੁੱਡ ਈਵਨਿੰਗ। ਸ਼ਾਮ ਦਾ ਟਾਈਮ ਹੈ ਔਰ ਸੱਤ ਵੱਜ ਕੇ ਦਸ ਮਿੰਟ ਹੋ ਗਏ ਔਰ ਅਸੀਂ ਚੜੇ ਤੇ ਕੋਠੇ ਪਰ, ਕਿਉਂਕਿ ਸਾਰਾ ਦਿਨ ਨਾ ਬਾਹਰ ਨਹੀਂ ਨਿਕਲਿਆ ਜਾਂਦਾ ਹੈਗਾ, ਧੁੱਪ ਬਹੁਤ ਹੈ। ਔਰ ਬੱਚੇ ਖੇਲ ਰਹੇ ਆ ਕੋਠੇ ਪਰ, ਦੇਖੋ ਮਸਤੀ ਵੱਜ ਰਹੀ ਹੈ। ਅੰਨਾ ਝੋਟਾ ਖੇਲ ਰਹੇ ਆ ਪਾਪਾ ਕੇ ਗੈਲ ਬੱਚੇ ਮਸਤੀ। ਰੂਪੈਂਜਲ ਦੇਖੋ।
ਬੋਲ।
ਹੈਲੋ। ਓਏ, ਚੱਪਲ ਨਹੀਂ ਮਾਰਨੀ। ਬੱਚੇ ਖੇਲ ਰਹੇ ਆ, ਥੋੜਾ ਜਿਹਾ ਮਸਤੀ ਮਾਰ ਰਹੇ ਆ ਔਰ ਮੈਂ ਰੋਟੀ ਰੋਟੀ ਬਣਾਣੀ ਹੈ ਕਿਉਂਕਿ ਮੇਰੇ ਦਾਲ ਪਈ ਹੈ ਅੱਜ ਔਰ ਸਵੇਰੇ ਬਣਾਉਂਗੀ ਆਲੂ ਬੜੀਆਂ ਕੀ ਸਬਜ਼ੀ, ਕਿਉਂਕਿ ਸਕੂਲ ਜਾਣਾ ਬੱਚਿਆਂ ਨੇ। ਔਰ ਬਾਬਾ ਜੀ ਵੀ ਪਾਠ ਕਰਨੇ ਵਾਲੇ ਆ। ਬਾਬਾ ਜੀ ਕਿਵੇਂ ਪਾਠ ਕਰਨੇ ਵਾਲੇ ਆ, ਬਾਬਾ ਜੀ ਜਦੀ ਲੱਗ ਗਏ। ਦੇਖਿਆ, ਮੈਂ ਹਲੇ ਨਾਮ ਹੀ ਲਿਆ ਕਿ ਬਾਬਾ ਜੀ ਪਾਠ ਕਰਨ ਵਾਲੇ ਆ ਔਰ ਬਾਬਾ ਜੀ ਜਦੀ ਲੱਗ ਗਏ ਪਾਠ ਕਰਨ। ਤੇ ਲੋ ਜੀ, ਬਾਬਾ ਜੀ ਵੀ ਲੱਗ ਗਏ ਪਾਠ ਕਰਨ। ਮੈਂ ਮਾੜਾ ਜਿਹਾ ਨਾਮ ਲਿਆ। ਇੱਧਰ ਦੇਖੋ ਅੰਨਾ ਝੋਟਾ, ਆ ਦੇਖੋ ਬੰਦਾ।
ਬੋਲੋ।
ये कैसा हो रहा है? चप्पल क्यों मार रही है?
ਚੱਪਲ ਨਹੀਂ ਮਾਰਨੀ।
चप्पल नहीं मारनी, चीटिंग हो गया फिर, चीटिंग हो जाएगी।
ਪਾਪਾ।
ਮੌਸਮ ਦੇਖੋ ਕਿੰਨਾ ਵਧੀਆ ਲੱਗ ਰਿਹਾ ਅੱਜ, ਬਿਲਕੁਲ ਸਾਫ, ਪਰ ਮੀਂਹ ਆਇਆ ਤਾਂ।
ਮੇਰੇ ਵਿੱਚ ਨਾ।
ਸਾਨੂੰ ਪਹਿਲਾਂ ਪਤਾ ਨਹੀਂ ਤਾਂ ਵੀ ਇਹ ਕਿਸ ਚੀਜ਼ ਕੀ ਬੇਲ ਹੈ, ਹੁਣ ਪਤਾ ਲੱਗ ਗਿਆ ਵੀ ਇਹ ਨਾ ਅਹ, ਘੀਆ ਕੀ ਬੇਲ ਹੈ। ਪਹਿਲਾਂ ਪਤਾ ਨਹੀਂ ਤਾਂ ਵੀ ਕਿਸ ਚੀਜ਼ ਕੀ ਬੇਲ ਹੈ, ਆਪਣੇ ਆਪ ਹੋ ਗਈ। ਘੀਆ ਕੀ ਬੇਲ ਹੈ ਆਹ। ਔਰ ਇੱਕ ਪਾਸੇ ਹੋਰੀ ਕਾਲੀ ਤੋਰੀਆਂ ਕੀ, ਇਹ ਹੈ ਕਾਲੀ ਤੋਰੀਆਂ ਕੀ ਬੇਲ।
ਪਾਪਾ, ਇੱਧਰ।
ਮੋਰ ਬੋਲ ਰਹੇ ਆ, ਮੀਂਹ ਆਏਗਾ। ਹੋਰ ਉਹ ਦੇਖੋ ਸਾਹਮਣੇ ਪਹਾੜ ਦਿਖ ਰਹੇ ਆ, ਇਹ ਦੇਖਿਆ ਨਾ, ਇਹ ਗੁਰਦੁਆਰਾ ਸਾਹਿਬ ਕੇ ਬੈਕ ਸਾਈਡ ਨਾ ਪਹਾੜ ਹੈ। ਸਾਡੇ ਕੋਠੇ ਤੇ ਐਨ ਦਿਖਦੇ ਆ ਪਹਾੜ, ਆਹ ਸਾਹਮਣੇ ਦਿਖ ਰਹੇ ਆ ਨਾ ਜੋ ਇਹ ਬਲੂ ਬਲੂ ਜੇ ਬਲੂ ਕਲਰ ਜਾ, ਇਹ ਪਹਾੜ ਹੈ ਸਾਹਮਣੇ ਜੋ ਗੁਰਦੁਆਰਾ ਸਾਹਿਬ ਦੇ ਬਿਲਕੁਲ ਬੈਕ ਸਾਈਡ ਦਿਖ ਰਹੇ ਆ। ਜਦੋਂ ਮੀਂਹ ਬਾਰਿਸ਼ ਪੈ ਕੇ ਹਟਦੀ ਆ ਨਾ, ਉਦੋਂ ਐਨ ਕਲੀਅਰ ਦਿਖਦੇ ਆ ਇਹ ਵਾਲੇ ਪਹਾੜ। ਕਿਆ ਹੋਇਆ ਹੁਣ ਹੈ? ਮੇਰੀ ਬਾਰੀ ਕਿਉਂ ਹੈ? ਮੈਂ ਨਹੀਂ ਖੇਲਣਾ, ਮੇਰੇ ਟੱਕਰ ਟੁੱਕਰ ਵੱਜੇਗੀ। ਦੀਦੀ ਆਏਗੀ, ਦੀਦੀ ਦੀਦੀ ਨੂੰ ਦੀਦੀ ਨੂੰ ਛੇੜ ਕੇ ਭੱਜेंगे, ਦੀਦੀ ਨੂੰ ਛੇੜ ਕੇ ਭੱਜ।
ਆਪਣੇ
ਖੇਲ तो रही है, ਤੇਰੀ ਝੱਗੀ ਉਹ ਬੜੀ ਹੋ ਜਾਏਗੀ। ਖਿੱਚਣਾ ਉਹਨੂੰ ਝੱਗੀ ਨੂੰ।
ਚਲੋ ਖੇਲੋ।
ਖੇਲ तो रही है ਪਾਪਾ। ਲੋ ਜੀ, ਬੱਚੇ ਖੇਲ ਰਹੇ ਆ, ਆਪਾਂ ਕੋਠੇ ਤੇ ਆ ਥੋੜਾ ਜਿਹਾ। ਆ ਤੇਰੀ ਗੱਡੀ ਸਾਈਡ ਕੇ ਵਿੱਚ ਲਾ ਦਾਂ। ਕੋਇਲ ਬੋਲ ਰਹੀ, ਕੋਇਲ ਕੋਇਲ ਕੂ, ਕੋਇਲ ਬੋਲ ਰਹੀ ਹੈ। वो जा रहे हैं ਆਪਣੇ ਘਰਾਂ ਪੰਛੀ ਦੇਖ ਆਲੂ ਗੋਭੀ।
ਹਾਂ, ਜਾ ਪੱਗ ਬੰਨੋ ਤੇਰਾ।
पंजाब का पानी है और सस्ती तो।
ਹੈ ਤੇਰੀ ਮਾਂ ਦਾ ਸਿਰ।
पापा चलो आपकी बारी बंदो भाई फिर ए भाई मेरे पीछे ना ये तो मुझे मारेगी भाई चप्पल मार ली
ये कैसा डांस हो रहा तेरा?
चलो चल। मम्मी साथ हो जाओ, आप भी चलिए। मम्मी चूड़ियां के बाद पीछे
ਲੈ ਜਾ ਮੇਰਾ ਆਪਣੀ ਮਿਲਾ ਦੋ
मम्मी ने
ਉਹ ਚਿੜੀਆਂ ਲੜੀ ਜਾਂਦੀਆਂ ਉੱਪਰ।
मम्मी आपने पौड़ियाँ बनी।
क्यों? ठीक है, आप सुनाओ। <laughs> ठीक है, तो बाबा जी कर रहे हैं पाठ, बच्चे खेल रहे हैं और पंछी भी चले गए अपने घर क्योंकि रात हो गई है। और सामने आज प्रोग्राम था, कुर्सियां जा रही हैं, फिलहाल कुर्सियां चली गई।
इसकी बारी, इसकी बारी।
क्या होया?
पापा कह रहे चीटिंग करी, चीटिंग।
चीटिंग किसने करी है? पापा ने। पापा ने चीटिंग करी है।
ਮਾਰੀ।
अच्छा लो जी, बंदा गया जिम। जिम जा रहे हैं ਅੱਜ, ਲੱਤਾਂ ਦੁਖ ਰਹੀਆਂ ਕਿਉਂਕਿ ਕਈ ਦਿਨ ਹੋ ਗਏ ਨਾ ਅਹ ਛੱਡਦੀ ਤੀ ਜਿਮ ਜਾਣਾ।
ਦੇਖ ਲੈ।
ਪਹਿਲਾਂ ਜਾਂਦੇ ਹੋਣੇ, ਪਤਾ ਨਹੀਂ ਮੇਰੇ ਵਿਆਹ ਦੇ ਬਾਅਦ ਤਾਂ ਨਹੀਂ ਗਏ ਕਦੀ ਹਨਾ, ਮਤਲਬ ਜਦ ਮੇਰਾ ਵਿਆਹ ਨਹੀਂ ਹੋਇਆ ਤਾਂ ਉਸ ਤੋਂ ਪਹਿਲਾਂ ਜਾਂਦੇ ਹੋਣੇ। ਹੁਣ ਦੁਬਾਰਾ ਲੱਗੇ ਆ, ਲੱਤਾਂ ਦੁਖਦੀਆਂ ਨਾ ਅੱਜ, ਤਾਂ ਕਰਕੇ ਥੋੜਾ ਜਿਹਾ ਜ਼ੋਰ ਤਾਂ ਕਰਦੀਆਂ ਹੀ ਆ ਲੱਤਾਂ।
ਮੂਰਾ ਮੂਰਾ।
ਚੱਲ ਹੌਲੀ ਹੌਲੀ ਸੈੱਟ ਹੋ ਜਾਏਗੀਆਂ, ਲਗਾਤਾਰ ਜਿਮ ਜਾਏਂਗੇ।
ਯਾਰ ਤੇਰਾ
ਹੁਣ ਰੌਂਡ ਨਹੀਂ ਪਾਣੀ ਹੈਗੀ, ਰੂਪ ਨਾ ਰੌਂਡ ਬਹੁਤ ਪਾ ਰਹੀ ਹੈ। किसका लग गया? रूप एंजल का।
ਬਈ ਜਦੋਂ ਕਰਾਂਗੇ ਨਾ ਮੈਂ ਨਹੀਂ ਬੋਲ। ਪਾਪਾ यहाँ पर जी जी नहीं ठीक है।
चुगलियां चुगलियां, रूप एंजल और पापा की चुगलियां, चुगलियां करके गई है रूप।
ਨਹੀਂ ਨਹੀਂ, ਇੱਕ ਸੌ ਇੱਕ ਚੱਲ ਇੱਕ ਸੌ। ਚੱਲ ਜ਼ੀਰੋ। ਚੱਲ ਠੀਕ ਹੈ, ਜ਼ੀਰੋ ਇੱਕ, ਸੌਰੀ।
ਵਾਹ, ਮੈਨੂੰ ਪਕੜ ਲਿਆ ਜੋ ਰੂਪ ਨੇ, ਜੋਤ ਨੇ ਮੈਨੂੰ ਪਕੜ ਲਿਆ, ਜੋਤ ਨੇ। रूप एंजल को पकड़ना था।
ਮਾਰਨਿੰਗ ਫਰੈਂਡਸ, ਸਵੇਰ ਹੋ ਗਈ ਹੈ ਜੀ, ਮਾਰਨਿੰਗ ਹੋ ਚੁੱਕੀ ਹੈ ਤੇ ਟਾਈਮ ਹੋ ਗਿਆ ਜੀ ਸਵਾ ਛੇ ਵਜੇ ਦਾ ਔਰ ਮੈਂ ਬਣਾ ਰਹੀ ਹਾਂ ਜੀ ਸਵੇਰੇ ਸਵੇਰੇ ਚਾਹ ਤੇ ਇੱਕ ਪਾਸੇ ਧਰੀ ਵੀ ਹੈ ਮੇਰੀ ਸਬਜ਼ੀ, ਜੋ ਕਿ ਮੈਂ ਤੜਕੇ ਲਾ ਰਹੀ ਹਾਂ ਸਬਜ਼ੀ ਨੂੰ। ਇੱਕ ਮੈਂ ਸਬਜ਼ੀ ਦੇ ਵਿੱਚ ਨਾ ਕੜੀ ਪੱਤਾ ਜ਼ਰੂਰ ਪਾਉਂਦੀ ਹੁੰਦੀ ਹਾਂ, ਕਿਉਂਕਿ ਮੈਨੂੰ ਸਭ ਤੋਂ ਵਧੀਆ ਲੱਗਦਾ ਸਬਜ਼ੀ ਦੇ ਵਿੱਚ ਤੜਕੇ ਦੇ ਵਿੱਚ ਕੜੀ ਪੱਤਾ। ਜੋ ਤੁਸੀਂ ਦੇਖ ਰਹੇ ਆ ਨਾ, ਇਹ ਬਲੈਕ ਬਲੈਕ ਜਿਹਾ ਕੜੀ ਪੱਤਾ ਹੈ। ਤੇ ਆਲੂ ਮੈਂ ਕੱਟ ਕੇ ਰੱਖ ਲਏ ਤੇ ਬਸ ਹੁਣ ਧੋਣੇ ਬਾਕੀ ਆ। ਤੇ ਇੱਕ ਪਾਸੇ ਮੈਂ ਨਾ ਆਲੂ ਬੜੀਆਂ ਬਣਾ ਰਹੀ ਹਾਂ। ਇਹ ਬੜੀਆਂ ਨਾ ਫਰਾਈ ਕਰੀਆਂ ਪਹਿਲਾਂ। ਪਹਿਲਾਂ ਮੈਂ ਤੇਲ ਕੇ ਵਿੱਚ ਨਾ ਬੜੀਆਂ ਤਲ ਕੇ ਸਾਈਡ ਕੇ ਵਿੱਚ ਕੱਢਤੀਆਂ। ਹੁਣ ਆਪਾਂ ਸਬਜ਼ੀ ਬਣਾਵਾਂਗੇ, ਕਿਉਂਕਿ ਕਰਾਰੀ ਸਬਜ਼ੀ ਬਣਦੀ ਹੈ ਜੇ ਆਪਾਂ ਬੜੀਆਂ ਨਾ ਤਲ ਕੇ ਕੱਢ ਲਓ ਸਾਈਡ ਕੇ ਵਿੱਚ, ਫਿਰ ਕਰਾਰੀ ਸਬਜ਼ੀ ਬਣਦੀ ਹੈ।
ਤੋ ਲੋ ਜੀ, ਇੱਧਰ ਲੱਗੀ ਵੀ ਆ ਮੈਂ ਸਬਜ਼ੀ ਨੂੰ ਤੜਕੇ ਲਾਤੇ ਆ ਆਪਾਂ ਨੇ। ਮੈਂ ਬਣਾ ਰਹੀ ਹਾਂ ਅੱਜ ਆਲੂ ਬੜੀਆਂ ਦੀ ਸਬਜ਼ੀ, ਸੋਇਆਬੀਨ ਦੀ ਬੜੀਆਂ ਟੇਸਟੀ ਲੱਗਦੀਆਂ। ਕਈ ਦਿਨਾਂ ਬਾਅਦ ਬਣਾ ਰਹੀ ਹਾਂ ਮੈਂ, ਲੇਕਿਨ ਸਵਾਦ ਲੱਗਦੀਆਂ। ਤੇ ਇੱਕ ਪਾਸੇ ਕੱਢ ਰਹੀ ਹਾਂ ਮੈਂ ਦੁੱਧ ਤੋਂ ਮਲਾਈ ਔਰ ਇੱਕ ਪਾਸੇ ਲੱਗ ਰਹੇ ਆ ਆਪਣੇ ਤੜਕੇ ਛੜਕੇ।
ਤੇ ਲੋ ਜੀ, ਮਸਾਲਾ ਮੇਰਾ ਭੁੰਨਿਆ ਜਾ ਰਿਹਾ। ਮਸਾਲਾ ਭੁੰਨਿਆ ਜਾਊਗਾ, ਫਿਰ ਆਪਾਂ ਵਿੱਚ ਆਲੂ ਔਰ ਬੜੀਆਂ ਪਾਉਂਗੇ। ਤੇ ਚਾਹ ਵੀ ਬਸ ਬਣ ਕੇ ਹੋ ਰਹੀ ਹੈ ਰੈਡੀ। ਤੋ ਲੋ ਜੀ, ਆਲੂ ਔਰ ਬੜੀਆਂ ਪਾਤੀਆਂ। ਹੁਣ ਆਪਾਂ ਕਰ ਦਈਏ ਕੁੱਕਰ ਬੰਦ, ਕਿਉਂਕਿ ਹਲੇ ਕੱਚੀ ਹੈ ਨਾ ਸਬਜ਼ੀ। ਦੋ ਤਿੰਨ ਸੀਟੀਆਂ ਲੱਗੂਗੀਆਂ, ਫਿਰ ਪੱਕੂਗੀ। ਚਾਹ ਵੀ ਆਪਣੀ ਬਣ ਗਈ ਹੈ।
ਫਿਰ ਦਿਨ 'ਚ ਨਾ ਭਾਵੇਂ ਚਾਹ ਨਾ ਮਿਲੇ, ਪਰ ਸਵੇਰ ਦੀ ਚਾਹ ਪੱਕਾ ਹੋਵੇ। ਸਵੇਰ ਦੀ ਚਾਹ ਜਦ ਤੱਕ ਨਹੀਂ ਮਿਲਦੀ, ਸਾਰਾ ਦਿਨ ਬੰਦਾ ਫਰੈਸ਼ ਰਹਿੰਦਾ ਸਵੇਰ ਦੀ ਤਾਜ਼ੀ ਚਾਹ ਪੀ ਕੇ।
ਲੋ ਜੀ, ਚਾਹ ਵੀ ਬਣ ਕੇ ਰੈਡੀ ਹੋ ਗਈ ਹੈ। ਚੱਕ ਲਿਆਓ ਆਪਣੇ ਆਪਣੇ ਗਲਾਸ, ਪੀਓ ਜੀ ਸਾਡੇ ਨਾਲ ਸਵੇਰ ਸਵੇਰ ਦੀ ਚਾਹ ਗੁੱਡ ਮਾਰਨਿੰਗ ਵਾਲੀ।
ਤੇ ਦਿਨ 'ਚ ਭਾਵੇਂ ਫਿਰ ਨਾ ਮਿਲੇ ਚਾਹ ਆਪਾਂ ਨੂੰ, ਲੇਕਿਨ ਸਵੇਰ ਦੀ ਚਾਹ ਪੱਕਾ ਚਾਹੀਦੀ ਹੈ।
तो लो जी, ਬੱਚੇ ਗਏ ਮੇਰੇ ਸਕੂਲ ਔਰ ਬਬਜੋਤ ਕੇ ਪਾਪਾ ਅੱਜ ਘਰ ਹੈ, ਕਿਉਂਕਿ ਇਹਨਾਂ ਨੂੰ ਕੋਈ ਕੰਮ ਤੇ ਦੋ ਤਿੰਨ, ਤਾਂ ਕਰਕੇ ਘਰ ਹੈ। ਔਰ ਮੈਂ ਫਿਲਹਾਲ ਲਾਣਾ ਝਾੜੂ। ਬੱਚੇ ਚਲੇ ਗਏ, ਭਾਂਡੇ ਮਾਂਜੇ ਆਈ ਸਾਰੇ ਔਰ ਇੱਕ ਪਾਸੇ ਲਾਈ ਹੈ ਜੀ ਮੈਂ ਕੱਪੜੇ ਧੋਣ ਵਾਲੀ ਮਸ਼ੀਨ, ਕਿਉਂਕਿ ਕੱਲ ਅਸੀਂ ਨਾ ਗੁਰਦੁਆਰਾ ਸਾਹਿਬ ਚਲੇ ਗਏ ਤੇ ਭੋਗ ਤਾ, ਪਾਠ ਤਾ, ਇਸ ਕਰਕੇ। ਤੇ ਹੁਣ ਮੈਂ ਲਾਈ ਹੋਈ ਆ ਮਸ਼ੀਨ ਕੱਪੜੇ ਧੋਣੇ ਵਾਲੀ ਇੱਕ ਪਾਸੇ ਤੇ ਇੱਕ ਪਾਸੇ ਲਾਉਂਗੀ ਮੈਂ ਝਾੜੂ ਨਾਲ ਦੀ ਨਾਲ। ਮਿਲਦੇ ਆ ਜੀ ਥੋੜਾ ਜਿਹਾ ਕੰਮ ਨਿਬੇੜ ਕੇ ਆਪਾਂ, ਕੰਮ ਬਹੁਤ ਹੈ ਆਪਾਂ ਨੂੰ। ਤੇ ਫਿਲਹਾਲ ਮੈਂ ਪਹਿਲਾਂ ਬੈੱਡ ਸ਼ੀਟ ਵਗੈਰਾ ਚੇਂਜ ਕਰਦਾ, ਵਿਛਾਦਾ ਇਹਨਾਂ ਨੂੰ ਝਾੜ ਕੇ, ਤੇ ਮਿਲਦੇ ਆ ਜੀ ਥੋੜੀ ਦੇਰ ਤੱਕ। ਕੰਮ ਧੰਦੇ ਨਿਬੇੜੀਏ ਆਪਣੇ। ਸਵੇਰ ਦੇ ਪੌਣੇ ਦਸ ਵਜੇ ਵੱਜ ਗਏ। ਅੱਜ ਬਬਜੋਤ ਕੇ ਪਾਪਾ ਘਰਾਂ ਤੇ ਨਾ, ਤਾਂ ਕਰਕੇ ਮੈਂ ਲੇਟ ਹੋ ਗਈ ਥੋੜਾ ਜਿਹਾ।
ਤੋ ਲੋ ਜੀ, ਹੁਣ ਹੈ ਦੁਪਹਿਰ ਦਾ ਟਾਈਮ, ਦੁਪਹਿਰ ਹੋ ਚੁੱਕਿਆ, ਕਿਉਂਕਿ ਸਵੇਰੇ ਕੰਮ ਨਿਬੇੜ ਕੇ ਸਾਰਾ ਮੈਂ ਚਲੀ ਗਈ ਤੀ ਗੁਰਦੁਆਰਾ ਸਾਹਿਬ। ਤੁਹਾਨੂੰ ਪਤਾ ਹੀ ਆ, ਸੁਖਮਨੀ ਸਾਹਿਬ ਦੇ ਪਾਠ ਡੇਲੀ ਹੋ ਰਹੇ ਆ ਗੁਰਦੁਆਰਾ ਸਾਹਿਬ, ਇਸ ਕਰਕੇ ਮੈਂ ਗੁਰਦੁਆਰਾ ਸਾਹਿਬ ਚਲੀ ਗਈ ਤੀ। ਤੇ ਜਸਟ ਮੈਂ ਹੁਣੇ ਆਈ ਆ, ਮੈਨੂੰ ਪੰਦਰਾਂ ਕੁ ਮਿੰਟ ਹੋਏ ਆ। ਤੇ ਅੱਜ ਭਵਜੋਤ ਔਰ ਰੂਪ ਨੂੰ ਨਾ ਭਵਜੋਤ ਕੇ ਪਾਪਾ ਜਲਦੀ ਲੈ ਕੇ ਆ ਰਹੇ ਆ ਬੱਚਿਆਂ ਨੂੰ ਸਕੂਲ ਤੋਂ, ਕਿਉਂਕਿ ਭਵਜੋਤ ਦੇ ਪਾਪਾ ਨੂੰ ਅੱਜ ਛੁੱਟੀ ਤੀ, ਅੱਜ ਸਕੂਲ, ਸੌਰੀ, ਅੱਜ ਕੋਰਟ ਗਏ ਨਹੀਂ ਹੈਗੇ ਔਰ ਬੱਚਿਆਂ ਨੂੰ ਲੈਣ ਗਏ ਹੋਏ ਆ ਇਹ। ਤੇ ਬੱਚਿਆਂ ਦੇ ਆਂਦੇ ਆਂਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਰੋਟੀ ਬਣਾ ਦਾਂ ਫਟਾਫਟ।
तो लो जी, ਬੱਚੇ ਆਣੇ ਵਾਲੇ हैं और ਮੈਂ ਚਲਾਤੇ ਏਸੀ ਔਰ ਰੋਟੀ ਵੀ ਤਿਆਰ ਹੈ। ਸਾਰਿਆਂ ਕੀ ਰੋਟੀ ਮੈਂ ਲਾਈਨ ਕੇ ਵਿੱਚ ਲਾਤੀ ਔਰ ਫਿਲਹਾਲ ਮੈਂ ਕੱਟਣਾ ਤਰਬੂਜ, ਕਿਉਂਕਿ ਬੱਚੇ ਆ ਕੇ ਖਾ ਲੈਣਗੇ, ਇਸ ਕਰਕੇ ਇੰਤਜ਼ਾਰ ਕਰ ਰਹੀ ਹਾਂ, ਬੱਚੇ ਆਉਣ ਵਾਲੇ ਹੈ। ਫਟਾਫਟ ਆਪਾਂ ਤਰਬੂਜ ਕੱਟ ਦਈਏ ਪਹਿਲਾਂ।
ਲੋ ਜੀ, ਫਿਲਹਾਲ ਸਾਰਾ ਖਾਣਾ ਰੈਡੀ ਹੈ। ਸਬਜ਼ੀ ਲਿਆਈ ਮੈਂ, ਰੋਟੀ ਵੀ ਬਣਾਤੀ ਔਰ ਪਾਣੀ, ਕੋਲੀਆਂ, ਸਲਾਦ ਕੱਟ ਕੇ ਰੱਖਤਿਆ, ਦਹੀਂ ਪਈ ਹੈ ਔਰ ਇੱਕ ਤਰਬੂਜ ਹੈ। ਇਹ ਛਿਲਕਾ ਕੱਟਿਆ ਦਾ, ਸਲਾਦ ਕੱਟਿਆ ਦਾ ਮੈਂ। ਤੋ ਪਲੇਟ ਕੇ ਵਿੱਚ ਤਰ ਖਰਬੂਜਾ, ਸੌਰੀ, ਖਰਬੂਜੇ ਨੂੰ ਇਹ ਤਰਬੂਜ ਕਹੀ ਜਾਂਦੀ ਹੈ ਮੈਂ। ਤੇ ਇੱਧਰ ਖਰਬੂਜਾ ਪਿਆ, ਜੋ ਬੱਚਿਆਂ ਨੇ ਲੈਣਾ ਹੋਇਆ ਲੈ ਲੈਣਾ, ਕਿਉਂਕਿ ਬੱਚੇ ਆਉਣ ਵਾਲੇ ਹੈ। ਫਿਲਹਾਲ ਆਪਾਂ ਨੇ ਪੂਰਾ ਖਾਣਾ ਫਰਸ਼ ਕੇ ਉੱਪਰ ਰੈਡੀ ਰੱਖਤਾ, ਹੁਣ ਆਪਾਂ ਨੇ ਖਾਣਾ ਹੈ। तो देख रही हैं ਬੱਚੇ, ਕਿਉਂਕਿ ਭਵਜੋਤ ਕੇ ਪਾਪਾ ਲੈਣ ਗਏ ਹੋਏ ਹੈ ਤੇ ਫਿਲਹਾਲ ਆਉਣ ਵਾਲੇ ਹੀ ਹੈ। ਉਹ ਹੋ ਗਏ ਪੰਦਰਾਂ ਵੀਹ ਮਿੰਟ ਗਿਆ ਨੂੰ। ਫਿਲਹਾਲ ਮੈਂ ਉਹਨਾਂ ਕੇ ਇੰਤਜ਼ਾਰ ਕਰ ਰਹੀ ਹਾਂ। ਏਸੀ ਵੀ ਚਲਾਤਿਆ, ਗਰਮੀ ਬਹੁਤ ਹੈ, ਧੁੱਪ ਬਹੁਤ ਹੈ, ਬੱਚੇ ਬਾਹਰੋਂ ਥੱਕ ਕੇ ਆਉਂਗੇ ਹਨਾ, ਇਸ ਕਰਕੇ ਫਿਕਰ ਤਾਂ ਹੁੰਦਾ ਹੀ ਆ ਮਾਵਾਂ ਨੂੰ। ਲੋ ਜੀ, ਆ ਇਹ ਕਿਉਂ ਰਸਾਇਆ ਵਾ ਇਹ?
ਟੌਫੀ ਲੈਣੀ।
ਹੈ?
ਟੌਫੀ ਲੈਣੀ।
ਕਾ ਹੋਇਆ ਪੁੱਤ?
ਟੌਫੀ ਲੈਣੀ।
ਟੌਫੀ क्या लेना था ਮੇਰੇ ਬੱਚੇ ਨੇ?
ਦੁਕਾਨ
ਕਿਉਂ ਗੁੱਸਾ ਜਿਹਾ ਹੋਇਆ ਵਾ? ਹਾਂ।
ਮੇਰੇ ਪਾਪਾ ਕੇ ਵੈਸੇ।
ਗੁੱਸਾ ਕਿਉਂ ਹੋਇਆ ਵਾ ਮੇਰਾ ਪੁੱਤ? ਮੇਰਾ ਪੁੱਤ ਤੁਸੀਂ ਰਸਾ ਦਿਆ, ਗੁੱਸਾ ਕਰ ਦਿਆ ਹੈ। ਮੇਰੇ ਪੁੱਤ ਨੂੰ ਗੁੱਸਾ ਕਰਿਆ।
ਮਜ਼ਾ ਆਇਆ ਨਾ?
ਉਹਦੇ ਚੀਜ਼ੀਆਂ, ਵਾਓ ਵਾਓ, ਚੀਜ਼ੀਆਂ ਉਹ ਦੇਖ।
और एक ਚੀਜ਼ੀ ਵੀ।
ਮੰਮਾ।
ਹਾਂ।
ਕਲਾਸ में पानी गिर गया था।
ਕਲਾਸ ਮਾ?
ज्यादा इतना।
ਮੰਮੀ, ਉਹ ਮੈंने ਗਲਤੀ से रुमाल का नाम।
ਏਸੀ ਹੁਣੀ ਲਾਇਆ ਦਾ।
ਹੂੰ, ਥਾਰੇ ਅੰਦਰ ਨੂੰ ਲਾ ਦੇ ਮੈंने।
ਪਹਿਲਾਂ।
ਉਰੀ ਆ ਜਾਓ, ਰੋਟੀ ਖਾ ਲੋ ਗਲੇ। ਹਾਂ, क्या है, क्या है?
ਉਹ ਦੇਖ ਲਓ।
ਆ ਫਿਰ ਉਤਰ ਜਾਏਗਾ तो ਹੀ ਤੇ ਜੇ ਉਤਰੀ ਸਿਆਹੀ ਹੈ, क्या है?
ਸਹੀ।
ਠੀਕ ਆ, ਚਲੋ ਕੱਢੋ।
ਪੱਕ ਲੱਗ ਗਿਆ।
ਲੋ ਜੀ, ਆ ਗਿਆ ਬੰਦਾ, ਆਂਦੇ ਹੀ ਪਾਣੀ ਕੀ ਪਿਆਸ ਲੱਗੀ ਹੈ ਇਹਨੂੰ। ਪਿਆਸ ਲੱਗੀ थी ਪੁੱਤ?
पानी डुल गया था।
ਪਾਣੀ ਡੁੱਲ ਗਿਆ ਥਾ, ਫਿਰ ਕੀ ਹੋ ਗਿਆ ਪੁੱਤ? ਪਾਣੀ ਹੋਰ ਆ ਜਾਊਗਾ।
ਮੁਰਲੀ ਮੁਰਲੀ ਸੀਟ ਬਾਬਾ।
ਬਾਛਮਾ ਬਾਛਮਾ ਡੁੱਲਿਆ ਤਾਂ ਪਾਣੀ? ਹਾਂ।
ਸਕੂਲ में।
ਸਕੂਲ ਮੈਂ ਡੁੱਲ ਗਿਆ ਤਾਂ ਕੋਈ ਗੱਲ ਨਹੀਂ। ਤੋ ਲੋ ਜੀ, ਦੁਪਹਿਰ ਦਾ ਲੰਚ ਸਾਡਾ ਹੋ ਗਿਆ। ਤਾਂ ਦੁਪਹਿਰ ਦਾ ਲੰਚ ਕਰਨ ਤੋਂ ਬਾਅਦ, ਬੱਚਿਆਂ ਦੀ ਡਰੈਸਾਂ ਡਰੂਸਾਂ ਚੇਂਜ ਕਰਨ ਤੋਂ ਬਾਅਦ ਤੇ ਡਰੈਸਾਂ ਧੋਈਆਂ ਮੈਂ, ਉਸ ਤੋਂ ਬਾਅਦ ਮੈਂ ਆ ਗਈ ਤੀ ਕਮਰੇ ਦੇ ਵਿੱਚ, ਕਿਉਂਕਿ ਮੈਂ ਮੰਗਵਾਏ ਤੇ ਜੀ ਡਰਾਈ ਫਰੂਟ ਭਵਜੋਤ ਦੇ ਪਾਪਾ ਤੇ, ਔਰ ਡਰਾਈ ਫਰੂਟ ਸਾਰੇ ਮੈਂ ਡੱਬੇ 'ਚ ਪਾ ਕੇ ਰੱਖ ਰਹੀ ਹਾਂ, ਕਿਉਂਕਿ ਸਵੇਰੇ ਸਵੇਰੇ ਭਿਉਂ ਕੇ ਖਾਣੇ ਬਹੁਤ ਜ਼ਿਆਦਾ ਫਾਇਦੇਮੰਦ ਹੈ।
ਇਹ ਅੰਜੀਰ ਹੈ ਜੀ, ਬੈਸਟ ਹੁੰਦੀ ਹੈ ਅੰਜੀਰ। ਰਾਤ ਨੂੰ ਭਿਉਂ ਕੇ ਖਾਓ ਤੁਸੀਂ, ਹੱਡੀਆਂ ਹੁੱਡੀਆਂ ਮਜ਼ਬੂਤ ਰਹਿੰਦੀਆਂ, ਦਰਦ ਨਹੀਂ ਹੁੰਦਾ ਹੱਡੀਆਂ 'ਚ। ਇਸ ਕਰਕੇ ਮੈਂ ਸਾਰਾ ਡਰਾਈ ਫਰੂਟ ਇੱਕ ਡੱਬੇ 'ਚ ਪਾ ਲਿਆ ਤੇ ਰਾਤ ਨੂੰ ਭਿਉਂ ਕੇ ਆਪਾਂ ਨੇ ਸਵੇਰੇ ਛਿਲਕਾ ਤਾਰ ਕੇ ਖਾਇਆ ਕਰਨਾ ਜੀ। ਤੇ ਬਾਕੀ ਇਹ ਜੀ ਗਿਰੀ ਹੈ, ਬਬਜੋ ਦੇ ਪਾਪਾ ਗਿਰੀ ਜ਼ਰੂਰ ਲੈ ਕੇ ਆਉਂਦੇ ਹੁੰਦੇ ਆ ਤੇ ਡਰਾਈ ਫਰੂਟ ਜ਼ਰੂਰ ਖਾਣਾ ਚਾਹੀਦਾ ਆਪਾਂ ਨੂੰ।
ਚਲੋ ਜੀ ਫਰੈਂਡਸ, ਡਰਾਈ ਫਰੂਟ ਮੈਂ ਪਾਤਿਆ ਡੱਬੇ ਦੇ ਵਿੱਚ ਔਰ ਫਿਲਹਾਲ ਰੋਟੀ ਪਾਣੀ ਸਾਰੇ ਆਂਗਾ ਹੋ ਗਿਆ ਸਾਡਾ। ਜੋਤ ਨੇ ਵੀ, ਰੂਪ ਨੇ ਵੀ, ਸਾਰਾ ਸਾਡਾ ਲੰਚ ਕੰਪਲੀਟ ਹੈ ਔਰ ਹੁਣ ਮੈਂ ਸੌਣਾ ਹੈ, ਨੀਂਦ ਆ ਰਹੀ ਹੈ। ਤੇ ਜੋਤ ਪਈ ਹੈ ਅੰਦਰ, ਰੂਪ ਵੀ ਅੰਦਰ ਹੈ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਰਹੀ ਹੈ। ਔਰ ਮੈਂ ਧੋਏ ਤੇ ਕੱਪੜੇ ਅੱਜ, ਜੋ ਕਿ ਥੋੜੀ ਦੇਰ ਤੱਕ ਤੈਹਾਂ ਮਾਰੂੰਗੀ। ਪਹਿਲਾਂ ਰੈਸਟ ਜ਼ਰੂਰੀ ਹੈ, ਅੰਦਰ ਜਾ ਕੇ ਆਪਾਂ ਰੈਸਟ ਕਰੂੰਗੇ। ਤੇ ਚਲੋ ਜੀ, ਬਾਏ, ਟੇਕ ਕੇਅਰ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ, ਹਨਾ? ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ। ਤੇ ਮੈਂ ਗੁਰਦੁਆਰਾ ਸਾਹਿਬ ਵੀ ਚਲੀ ਗਈ ਤੀ ਵਿੱਚ ਨੂੰ ਔਰ ਟਾਈਮ ਲੱਗ ਗਿਆ ਅੱਜ ਮੈਨੂੰ। ਕੰਮ ਕੰਮ ਤਾਂ ਸੱਚੀ ਨਿਬੜਦੇ ਹੀ ਨਹੀਂ, ਰੋਜ਼ ਰਹਿੰਦੇ ਆ। ਤੇ ਚਲੋ ਜੀ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ।